ਲਓ ਜੀ, ਇਹ ਉਹ ਯੂਨੀਵਰਸਿਟੀ ਆ ਗਈ ਜਿੱਥੇ ਭਾਜੀ ਨੇ ਕੀ ਕਰੀ ਆ, ਡਿਗਰੀ ਕਰੀ ਆ, ਹੈਂ, ਗ੍ਰੈਜੂਏਸ਼ਨ, ਜਿੱਥੇ ਭਾਜੀ ਨੇ ਗ੍ਰੈਜੂਏਸ਼ਨ ਕਰੀ ਆ।
ਗ੍ਰੈਜੂਏਸ਼ਨ ਕਰੀ ਆ।
ਹਾਂਜੀ, ਇੱਕ ਟੋਲ ਹੋਰ ਆ ਗਿਆ ਲਾਡੋਵਾਲ ਵਾਲਾ।
ਸਾਲਾ ਪੁਲਿਸ ਨੂੰ ਚੁਕਾਏਗਾ, ਪੁਲਿਸ ਵਾਲਿਆਂ ਨੇ ਐਂ ਚੱਕ ਲੈਣਾ ਬਲੌਗ ਦੇਖ ਕੇ
ਹਾਂ, ਉਹ ਸਾਡਾ ਭਾਈ ਬਲੌਗ ਦੇਖ ਕੇ ਹੋਰ ਕਿਤੇ ਘਰੇ ਨਾ ਆ ਜੇ ਪੁਲਿਸ ਹੈ ਭਾਜੀ। ਨਹੀਂ ਨਹੀਂ, ਆਏ ਨਹੀਂ ਆਉਂਦੀ ਹੈਗੀ, ਆਏ ਨਹੀਂ ਆਉਂਦੀ ਹੈਗੀ, ਇਹ ਕੋਈ ਰੂਲ ਨਹੀਂ ਹੈਗਾ ਇਹ।
ਵੀ ਇਹਨਾਂ ਨੂੰ ਫੜਾਈਏ, ਵੀ ਇਹਨਾਂ ਨੂੰ ਵੀ ਇਹਨਾਂ ਨੂੰ ਤੋੜਨ ਦਈਏ ਟੋਲ।
ਤੇ ਇਹ ਸਰਕਾਰੀ ਹੁੰਦਾ ਭਾਜੀ, ਇਹ
ਹੋਰ ਹੁਣ ਸਾਲਾ ਸਰਕਾਰ
ਸਰਕਾਰ ਦਾ ਹੀ ਹੁੰਦਾ ਨਾ ਇਹ। ਇਹ ਫੇਰ ਅਸੀਂ ਟਰੱਕ ਲਾ ਟਰੱਕ ਲੱਭ ਲਿਆ ਬਈ, ਤੇ ਫੇਰ ਹੁਣ ਸਾਡੀ ਵਾਰੀ ਆਊਗੀ ਜਦੋਂ ਫੇਰ ਹੁਣ ਟਰੱਕ ਦੇ ਪਿੱਛੇ ਲਾ ਕੇ ਫੇਰ ਕੱਢਾਂਗੇ, ਤੁਹਾਨੂੰ ਫੇਰ ਦਿਖਾਉਂਦੇ ਆ ਗੱਡੀ ਕੱਢਦੇ ਅਸੀਂ ਆਪਦੀ। ਇਹ ਸਾਡਾ ਦੂਜਾ ਟੋਲ ਆ, ਅਸੀਂ ਮੁੜਦੇ ਹੋਏ ਨੇ ਵੀ ਨਹੀਂ ਦੇਣਾ, ਅਸੀਂ ਜਾਂਦੇ ਹੋਏ ਨੇ ਵੀ ਨਹੀਂ ਦੇਣਾ। ਆਪਣਾ ਭਾਜੀ ਕਿੰਨੇ ਰੁਪਏ ਬਚ ਰਹੇ ਨੇ? ਸੱਤਰ ਰੁਪਏ ਉਹਦੇ ਲਾ ਲਓ, ਪੈਂਹਠ ਕਹਿੰਦਾ ਸੀ ਉਹ, ਸੱਤਰ ਸੱਤਰ ਇੱਕ ਸੌ ਚਾਲੀ ਉਹਦੇ,
ਹਾਂ, ਡੇਢ ਤਿੰਨ ਸੌ ਇਹਦਾ, ਤਿੰਨ ਸੌ ਇਹਦਾ ਆਉਣ ਜਾਣ ਦਾ, ਡੇਢ ਸੌ ਇੱਕ ਪਾਸੇ ਦਾ।
ਤਿੰਨ ਸੌ ਇਹਦਾ, ਤਿੰਨ ਸਾਡਾ ਪੰਜ ਸੌ ਰੁਪਈਆ ਬਚਦਾ। ਇਹ ਪੰਜ ਸੌ ਰੁਪਈਏ ਦੇ ਟੋਲ ਨੇ ਸਾਡੇ।
ਉਹੀ ਆਪਾਂ ਟੋਲ ਉਹ ਲਵਾ ਲਿਆ
ਉਹੀ ਪੰਜ ਸੌ ਦਾ ਚਲੋ ਉਹ ਲਵਾ ਲਿਆ, ਉਹ ਤਾਂ ਚੱਲ ਆਪਾਂ ਟੈਗ ਉਹ ਤਾਂ ਕੰਮ ਹੀ ਆਊਗਾ ਜੇ ਕਦੇ ਸਿਮਲੇ ਸੁਮਲੇ ਜਾਣਾ ਪੈ ਗਿਆ।
ਟੈਗ।
ਉੱਥੇ ਵੀ ਹੁਣ ਕੱਢਦੇ ਆ ਗੇੜਾ। ਸੱਤਰ ਬਲੌਗਾਂ ਤੋਂ ਬਾਅਦ ਚੋਂ ਥੋੜੇ ਚੱਕਵੇਂ ਬਲੌਗ ਹੀ ਪਾਉਣੇ ਆ, ਸੀਰੀਅਸ ਤੌਰ ਤੇ ਬਲੌਗ। ਆਉਣ ਵਾਲੀ ਹੈ ਜੀ ਸਾਡੀ ਵਾਰੀ। ਲਓ ਜੀ ਲਓ, ਲਾ ਦਿਓ ਭਾਜੀ ਨਾਲ ਨਾਲ ਜਮਾ ਨਾਲ ਲਾ ਕੇ ਕੱਢੋ। ਊਂ ਨਾ ਉਹ ਟੱਪ, ਉਹ
Incoming call from Rajay Gill identified by Truecaller.
ਊਂ ਨਾ ਉਹ ਡੰਡਾ ਜਾਂ ਸੀਸੇ ਤੇ ਛੱਡ ਦੇਣਾ, ਹੋਰ ਪੰਜਾਹ ਦੇ ਚੱਕਰਾਂ ਦੇ ਵਿੱਚ ਵਿੱਚ ਸੀਸੇ ਦਾ ਨੁਕਸਾਨ ਕਰਾ ਲਈਏ।
ਹੋ ਪਹਿਲਾਂ ਫੋਨ ਕਰਨਾ ਸੀ ਅੱਠ ਨੌ ਕੀ ਵਜੇ ਸੀ, ਉਦੋਂ ਮੇਰੇ ਹਾਣ ਦੀ ਏ ਦੋ ਤਿੰਨ ਹੀ ਲੱਗੇ ਸੀ। ਹਾਏ ਪਹਿਲਾਂ ਫੋਨ ਕਰਨਾ ਸੀ ਅੱਠ ਨੌ ਕੀ ਵਜੇ ਸੀ, ਉਦੋਂ ਮੇਰੇ ਹਾਣ ਦੀ ਏ ਦੋ ਤਿੰਨ ਹੀ ਲੱਗੇ। ਗੱਲ ਰਹੀ ਨੇ ਹੈਡ ਹੋ ਗਏ ਮਿਕਸ ਬ੍ਰੈਂਡ, ਰਹੀ ਨੇ ਹੈਡ ਹੋ ਗਏ ਮਿਕਸ ਬ੍ਰੈਂਡ।
ਲੈ ਲੈ ਲਓ ਟੋਲ ਭੈਣ।
ਆਏ ਛੱਡ ਕੇ ਕਈਆਂ ਨੂੰ ਕਈ ਮਸਾਂ ਇੱਥੋਂ ਗਏ ਆ ਨਿਕਲ।
ਲਓ ਜੀ, ਆ ਵੀ ਕੱਢਤਾ, ਪੰਜ ਸੌ ਰੁਪਈਆ ਬਚਾ ਲਿਆ। ਲਓ ਜੀ ਪੰਜ ਸੌ ਰੁਪਈਆ। ਹੁਣ ਤੁਹਾਨੂੰ ਇਹ ਟ੍ਰਿਕ ਦੇਤੀ ਅਸੀਂ, ਨਵੀਂ ਟ੍ਰਿਕ ਦਿੱਤੀ। ਹੁਣ ਇਹ ਟ੍ਰਿਕ ਇਹ ਟ੍ਰਿਕ ਜਿਹਨੇ ਜਿਹਨੇ ਅਪਲਾਈ ਕਰ ਲਈ, ਉਹ ਨਾਲ ਹੁੰਦੇ ਸਾਨੂੰ ਫੋਲੋ ਕਰ ਲਿਓ, ਸਬਸਕ੍ਰਾਈਬ ਕਰ ਲਿਓ। ਤੇ ਉਹ ਬੰਦਾ ਜਿਹੜਾ ਇਹ ਬੰਦਾ ਇਹ ਚੀਜ਼ ਅਪਲਾਈ ਕਰੂਗਾ ਨਾ, ਉਹ ਹੁਣ ਸਬਸਕ੍ਰਾਈਬ ਨਾ ਸਬਸਕ੍ਰਾਈਬ ਕਰਨਾ ਨਾ ਭੁੱਲ ਜਿਓ। ਸਬਸਕ੍ਰਾਈਬ ਦਾ ਬਣਦਾ ਪੰਜ ਛੇ ਸੌ ਬਚਾਉਣਾ, ਪੰਜ ਛੇ ਸੌ ਕਿਉਂ, ਹਰ ਇੱਕ ਟੂਲ ਤੇ ਤੁਹਾਡੇ ਅਸੀਂ ਖਰਚਾ ਬਚਾਉਣੇ ਆ। ਨਵੀਂ ਟ੍ਰਿਕ ਦਿੱਤੀ ਆ ਤੁਹਾਨੂੰ, ਜੇ ਤੁਹਾਡੇ ਕੋਲ ਕੋਈ ਨਵੀਂ ਟ੍ਰਿਕ ਹੈਗੀ ਆ ਸਾਡੇ ਲਈ, ਉਹ ਸਾਨੂੰ ਤੁਸੀਂ ਦੱਸ ਸਕਦੇ ਹੋ, ਅਸੀਂ ਤੁਹਾਨੂੰ ਸਬਸਕ੍ਰਾਈਬ ਕਰ ਲਾਂਗੇ। ਕੋਈ ਸਬਸਕ੍ਰਾਈਬ ਕੀ, ਅਸੀਂ ਤਾਂ ਊਂ ਵੀ ਕਰ ਲੈਂਦੇ ਆ ਬਈ, ਇੱਕ ਸਬਸਕ੍ਰਾਈਬਰ ਨਾਲ ਹੁੰਦਾ ਕੁਛ ਨਹੀਂ। ਆਪਣੇ ਬਟਨ ਨਾਲ ਜਲਦੀ ਜਲਦੀ ਸਬਸਕ੍ਰਾਈਬ ਕਰ ਲਓ ਰੋਜ਼ ਨਵਾਂ ਨਵਾਂ ਬਲੌਗ ਦੇਖਣ ਲਈ। ਕੱਲ ਨੂੰ ਭਾਈ ਆਪਾਂ ਕਿੱਥੇ ਜਾਣਾ?
ਕੱਲ ਨੂੰ ਚੰਡੀਗੜ੍ਹ।
ਕੱਲ ਨੂੰ ਚੰਡੀਗੜ੍ਹ ਲੇਕ, ਕੱਲ ਨੂੰ ਲੇਕ ਦਾ ਪਾਉਣੇ ਆ ਬਲੌਗ, ਉਹ ਚੈੱਕ ਕਰਿਓ ਤੁਸੀਂ। ਧੰਨਵਾਦ ਜੀ। ਗੱਡੀ 'ਚ ਐਵੇਂ ਦੇ ਗਾਣੇ ਚੱਲਦੇ ਹੁਣ ਫੇਰ ਹੀ ਬਾਹਰ ਨਿਕਲਦੀ ਆ।
ਨਹੀਂ ਤਾਂ ਅੱਜ ਅਸੀਂ ਹੁਣ ਜਲੰਧਰ ਆਏ ਹੋਏ ਆ, ਅੰਮ੍ਰਿਤਸਰ ਚਲੇ ਜਾਣਾ ਸੀਗਾ। ਅੰਮ੍ਰਿਤਸਰ ਹੁਣ ਅਸੀਂ ਕੈਂਸਲ ਕਰਤਾ ਵੀ ਕੱਲ ਨੂੰ ਅਸੀਂ ਜਾਣਾ ਚੰਡੀਗੜ੍ਹ ਨੂੰ, ਉਧਰ ਵੀ ਸਾਨੂੰ ਕੱਲ ਨੂੰ ਕੰਮ ਆ, ਤੇ ਤਾਂ ਕਰਕੇ ਹੁਣ ਅਸੀਂ ਜਲੰਧਰ ਉਹ ਅੰਮ੍ਰਿਤਸਰ ਕੈਂਸਲ ਕਰਤਾ। ਗਾਣਾ ਸੁਣੋ ਤੁਸੀਂ, ਗਾਣੇ ਦਾ ਆਨੰਦ ਆਨੰਦ ਲਓ।
ਕਾਰ ਨੂੰ ਬਿਠਾ ਕੇ ਨਾਲ ਟੌਪ ਵਿੱਚ ਪਾ ਲਵੇ, ਉਹ ਵੀ ਨਾਲ ਬੈਠੀ ਹੋਈ ਪੂਰੀ ਨਸ਼ੇ ਆ ਜਵੇ। ਗੱਲਾਂ ਵਿੱਚ ਟੋਏ ਮੁੱਖ ਪ੍ਰੀਤੀ ਜ਼ਿੰਟਾ ਨਾਲ ਦਾ, ਟੌਪ ਦਾ ਸ਼ੌਕੀਨ ਮੁੰਡਾ ਇਹੀ ਗੱਲਾਂ ਭਾਲਦਾ।
ਟੌਪ ਦਾ ਸ਼ੌਕੀਨ ਮੁੰਡਾ ਇਹੀ ਗੱਲਾਂ ਭਾਲਦਾ।
ਟੌਪ ਦਾ ਸ਼ੌਕੀਨ ਮੁੰਡਾ ਇਹੀ ਗੱਲਾਂ ਭਾਲਦਾ।
ਲਓ ਜੀ, ਇਹ ਉਹ ਯੂਨੀਵਰਸਿਟੀ ਆ ਗਈ ਜਿੱਥੇ ਭਾਜੀ ਨੇ ਕੀ ਕਰੀ ਆ, ਡਿਗਰੀ ਕਰੀ ਆ, ਹੈਂ, ਗ੍ਰੈਜੂਏਸ਼ਨ, ਜਿੱਥੇ ਭਾਜੀ ਨੇ ਗ੍ਰੈਜੂਏਸ਼ਨ ਕਰੀ ਆ।
ਗ੍ਰੈਜੂਏਸ਼ਨ ਕਰੀ ਆ।
ਐਲ ਐਲ ਪੀ ਯੂ ਭਾਜੀ, L P U, ਲਵੀ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ।
L P U.
ਇੱਥੇ ਭਾਜੀ ਨੇ ਆਪਦੀ ਉਹ ਹੁੰਦੀ ਆ ਟੋਪੀ ਜੀ ਘਮਾਉਣੇ ਹੁੰਦੇ ਆ ਲਾ ਕੇ ਆਪਾਂ ਤਾਹਾਂ ਨੂੰ, ਹਨਾ ਭਾਜੀ? ਉਹ ਕਰੀ ਹੋਈ ਆ ਭਾਜੀ ਨੇ, ਜਿਹੜੀ ਆਪਾਂ ਟੋਪੀ ਜੀ ਲਾ ਕੇ ਤਾਹਾਂ ਨੂੰ ਮਾਰ ਦਿੰਦੇ ਆ ਐਲ ਪੀ ਯੂ ਚ।
ਬੱਸ ਦੇ ਉੱਤੇ ਚਲਾਉਣਾ।
ਲਓ ਜੀ, ਪਾਲਸ ਮਾਰੀ ਆ ਮੜੀ ਗੱਡੀ ਤੇ, ਹੁਣ ਮੜਾ ਚੈੱਕ ਕਰੋ ਕੁਆਲਿਟੀ ਭਾਜੀ, ਦੇਖੋ ਕਿੰਨਾ ਵਧੀਆ ਆ ਰਿਹਾ, ਜਮਾਂ ਚਮਕਣ ਲਾਈ ਆ।
ਹਾਂ, ਚਮਕਣ ਲੱਗ ਗਈ।
ਬੈਠੇ ਬੈਠੇ ਨੇ ਮੈਂ ਹੁਣੀ ਆਹ ਪਾਲਸ ਮਾਰੀ ਆ, ਪੁੜੀ ਜੀ ਪਈ ਸੀਗੀ ਗੱਡੀ 'ਚ, ਮੈਂ ਕਿਹਾ ਭਾਜੀ ਮੈਂ ਮਾਰਦਾ ਪਾਲਸ। ਹੁਣ ਜੱਜਦੇ ਵੀ ਆ ਬੈਠੇ, ਵਧੀਆ ਵੀ ਲੱਗਦੀ ਆ, ਮਿੱਟੀ ਜੀ ਪਈ ਸੀ, ਗਰਦ ਪਈ ਹੋਈ ਸੀਗੀ। ਹੁਣ ਜਾਂਦੇ ਆ ਜੀ ਅਸੀਂ ਮੈਡੀਕਲ ਤੇ, ਭਾਜੀ ਦਾ ਸਿਰ ਦੁਖਦਾ ਸੀ, ਘਬਰਾਹਟ ਜੀ ਹੁੰਦੀ ਸੀਗੀ। ਮੈਡੀਕਲ ਦੇਖੋ ਕਿੰਨਾ ਜ਼ਿਆਦਾ ਵੱਡਾ ਮਿਲਿਆ ਸਾਨੂੰ, ਜਦੇ ਅਸੀਂ ਮੈਡੀਕਲ ਲੱਭਦੇ ਫਿਰਦੇ ਆ, ਕੱਦੇ ਮੈਡੀਕਲ ਲੱਭਦੇ ਫਿਰਦੇ ਆ ਜੀ ਅਸੀਂ, ਹੁਣ ਮਿਲਿਆ। ਅਸੀਂ ਪਹਿਲਾਂ ਪਿੰਡ 'ਚ ਜਾਏ ਸਾਰੇ ਕਿਤੇ। ਲਓ ਜੀ, ਹਾਂਜੀ ਬਾਬਿਓ, ਜਲੰਧਰ ਅਸੀਂ ਪਹੁੰਚ ਗਏ। ਆਪਾਂ ਜਾਣਾ ਵਿਸ਼ਾਲ ਮਾਲ ਦੇ ਵਿੱਚ। ਪਾਰਕਿੰਗ ਅਸੀਂ ਲਾਈ ਨਹੀਂ ਅੰਦਰ ਵੀ, ਅਸੀਂ ਪੈਸੇ ਬਚਾ ਰਹੇ ਹਾਂ ਹੁਣ, ਅਸੀਂ ਪੂਰੇ ਪੈਸੇ ਬਚਾ ਰਹੇ ਹਾਂ। ਅਸੀਂ ਜਾਣਾ ਵਿਸ਼ਾਲ ਮਾਲ 'ਚ, ਕਰੋ ਚੈੱਕ ਇਹਦਾ, ਤਾਂ ਕਰਕੇ ਇੱਥੇ ਜਾਣਾ। ਭਾਈ ਜੀ ਦਾ ਸਿਰ ਦੁਖਦਾ ਸੀਗਾ, ਮਾਝਾ ਪੀਣਾ ਭਾਜੀ ਨੇ। ਹਾਂਜੀ, ਪੀ ਲਓ ਪੀ ਲਓ। ਸਬਸਕ੍ਰਾਈਬ ਕਰ ਲਓ ਆਪਾਂ ਨੂੰ ਭਾਈ ਬਣ ਕੇ ਸਾਰੇ ਜਣੇ। ਤੇ ਹੁਣ ਆਪਾਂ ਜਾਂਦੇ ਆ ਵਿਸ਼ਾਲ ਮਾਲ ਦੇ ਵਿੱਚ। ਊਂ ਵੀ ਭਾਜੀ ਨੇ ਮਾੜੀ ਮੋਟੀ ਸ਼ਾਪਿੰਗ ਕਰਨੀ ਸੀਗੀ, ਅਸੀਂ ਉਹੀ ਆ ਗਏ ਇੱਧਰ ਘੁੰਮਣ ਫਿਰਨ ਲਈ, ਤਾਂ ਕਰਕੇ ਹੁਣ ਅਸੀਂ ਜਾਂਦੇ ਆ ਵਿਸ਼ਾਲ ਮਾਲ ਦੇ ਵਿੱਚ। ਬਣੇ ਰਹੋ ਆਪਣੇ ਨਾਲ, ਦਿਖਾਉਣੇ ਆ ਤੁਹਾਨੂੰ ਸਾਰੀਆਂ ਐਕਟੀਵਿਟੀਆਂ। ਧੰਨਵਾਦ। ਭਾਜੀ ਅੰਦਰ ਜਾ ਕੇ ਪੀਂਦੇ ਆ ਚਾਹ ਤਾਂ ਆਪਾਂ।
ਆਂਟੀ ਤੋਂ ਪੀਨੇ ਆ। ਹਾਂ ਆਂਟੀ, ਟੋ ਤਾਂ ਨਹੀਂ ਕਰਕੇ ਲੈ ਜਾਣਗੇ ਗੱਡੀ?
ਮੈਂ ਵੀ ਤਾਂ ਪੁੱਛਿਆ।
ਨਹੀਂ ਟੋ ਕਰਕੇ ਲੈ ਕੇ ਜਾਂਦੇ। ਮੈਂ ਤਾਂ ਕਹਾ ਪਾਰਕਿੰਗ ਚਲਾਉਣੀ ਆ, ਪਾਰਕਿੰਗ ਚ ਲਾ ਲਓ, ਵੀਹ ਤੀਹ ਰੁਪਈਆਂ ਦਾ ਫਰਕ ਆ ਸਾਰਾ ਹੀ ਥੱਲੇ ਜਾ ਕੇ, ਹਨਾ?
ਉੱਥੇ ਲਾ ਦਿੰਦੇ ਆ ਉਹ।
ਉਹੀ ਤਾਂ ਗੱਲ ਆ, ਹੁਣ ਟੋ ਕਰਕੇ ਲੈ ਕੇ ਗਏ ਨਹੀਂ ਗੱਡੀ। ਲਓ ਜੀ, ਭਾਜੀ ਦਾ ਮਨ ਬਦਲ ਗਿਆ, ਭਾਜੀ ਕਹਿੰਦਾ ਪਾਰਕਿੰਗ 'ਚ ਹੀ ਲਾ ਦਿੰਨੇ ਹੈ।
ਹਜ਼ਾਰ ਰੁਪਇਆ ਦਵਾਂ ਇਹਨਾਂ ਨੂੰ, ਹਜ਼ਾਰ ਲੈਂਦੇ ਨੇ।
ਉਹੀ ਤਾਂ ਗੱਲ ਆ, ਇਹਨਾਂ ਨੇ ਲੈਣਾ ਹਜ਼ਾਰ ਰੁਪਈਆ, ਗਿਆਰਾਂ ਸੌ ਬਾਰਾਂ ਸੌ ਪਤਾ ਨਹੀਂ ਕਿੰਨੇ ਮੰਗਣਾ।
ਹੂੰ
ਆਪਾਂ ਪਾਰਕਿੰਗ 'ਚ ਲਾ ਦਿੰਨੇ ਜਦ ਆਪਾਂ ਜਾਣਾ ਹੀ ਮਾਲ ਦੇ ਵਿੱਚ।
ਪੰਜਾਹ ਰੁਪਏ ਲੱਗਣੇ ਨੇ ਉੱਥੇ।
ਪੰਜਾਹ ਰੁਪਈਏ ਸਾਰੇ ਹੀ ਲੱਗਣੇ ਨੇ ਉੱਥੇ। ਹੁਣ ਅਸੀਂ ਜਾਂਦੇ ਆ ਮਾਲ ਦੇ ਵਿੱਚ, ਪਾਰਕਿੰਗ ਲਾਊ ਭਾਜੀ ਗੱਡੀ। ਭਾਜੀ ਅੱਜ ਸਾਰੇ ਦਾ ਜੈਜੀ ਬੀ ਸੁਣਦਾ ਆ, ਪੁਰਾਣਾ ਸਿੰਗਰ ਹੈ ਜੈਜੀ ਬੀ।
ਜੇ ਜੀ ਵੀ ਦੇ ਜਾ, ਉਹਨੂੰ ਆਪਣੇ ਡਿੱਗੀ ਚੈੱਕ ਕਰਨੀ ਆ।
ਚਲੋ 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 ਇੱਧਰ ਨੂੰ। ਨਹੀਂ ਨਹੀਂ, ਉਹ ਨਹੀਂ ਕਹੋ ਚੈੱਕ ਕਰਨੀ, ਮੈਂ ਲਾਈ ਹੋਈ ਇੱਥੇ ਪਾਰਕਿੰਗ 'ਚ, ਕਹੋ ਨਹੀਂ ਚੈੱਕ ਕਰਨਾ, ਉਹਨੇ ਕਹਿਣਾ ਥੱਲੇ ਲਾ ਦੋ। ਨਾ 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 ਨਾ, ਜਾਂਦੇ ਜਾਂਦੇ ਵੀਰੇ ਜਾਂਦੇ।
ਜਾਣੇ ਜਾਣੇ ਨਹੀਂ ਕਰਦੇ ਨੇ ਚੈੱਕ।
ਹਾਂ ਕਰਦੇ ਨੇ ਉਹ, ਉਹ ਆਪਣੀ ਕਰਦੇ ਨੇ ਲੁਧਿਆਣੇ ਵੱਡੇ ਮਾਲਾਂ ਵਾਲੇ ਵੇ ਮਾਲ। ਦੇਖੋ ਮੇਰੇ ਆਹ ਚੈੱਕ ਕਰੋ ਮਾੜੀ ਕੁਆਲਿਟੀ ਬਾਹਲੀ ਵਧੀਆ ਆਉਂਦੀ ਆ ਭਾਜੀ, ਚਮਕਾ।
ਚਮਕਾਤੀ।
ਹੁਣ ਆਪਾਂ ਤੇਜ਼ ਹੁੰਦੇ ਇੱਥੋਂ ਆਏ ਆ ਕਿ ਭੰਨ ਦੇਣੀ ਸੀ ਮਰਸੜੀ ਉਹਦੀ।
ਓਏ ਦੱਸ ਕਮਲਾ, ਤੂੰ ਮਰਸਡੀ ਤੇਰੇ ਕੋਲੇ ਗੱਡੀ ਹੈ, ਇਹਨੂੰ ਚਲਾਉਣੀ ਹੋਈ ਰੋਂਗ ਸਾਈਡ ਤੂੰ ਫਿਰਦਾ ਲਈ ਸਾਲਾ ਮਰਸਡੀ ਦਾ ਆਉਂਦਾ ਰੋਂਗ ਸਾਈਡ ਦਾ ਜਾ ਯਾਰ
ਗੱਡੀ ਮਰਸੜੀ ਚੱਕੀ ਆ ਹੈ ਭਾਜੀ। ਹਾਂ ਜਾ ਯਾਰ,
ਬਸ।
ਲਾ ਦੋ ਭਾਜੀ ਇੱਥੇ ਸੈੱਟ ਜੀ ਕਰਕੇ ਗੱਡੀ। ਉਹ ਉੱਥੇ ਲਾ ਦੋ, ਉਹ ਨੀਲੀ ਗੱਡੀ ਨਾਲ।
ਲਾਉਣੇ ਆ ਲਾਉਣੇ।
ਚਲੋ ਚਲੋ ਚਲੋ। ਮਾਈਨਸ ਵਨ, ਆਪਾਂ ਚਾਰ ਚੌਥੀ ਫਲੋਰ ਤੇ ਜਾਣਾ ਜੀ। ਅਸੀਂ ਆ ਗਏ ਲੈਫਟ ਦੇ ਵਿੱਚ। ਸਾਨੂੰ ਸਾਰੀਆਂ ਐਕਟੀਵਿਟੀਆਂ ਦਿਖਾਉਣੀਆਂ ਨੇ ਜੋ ਜੋ ਅਸੀਂ ਕਰਦੇ ਆ। ਭਾਜੀ ਨੇ ਟੋਪੀ ਲੈ ਲਈ ਹੁਣ, ਪਰਨਾ ਲਾ ਕੇ ਭਾਜੀ ਕਹਿੰਦਾ ਸਿਰ ਦੁਖਦਾ।
ਹੋਰ ਯਾਰ ਸਿਰ ਦੁਖਦਾ ਬਹੁਤ ਅੱਜ ਦੁਖੀ।
ਉਹ ਸੱਚ ਆਹ ਦੇ ਆਪਾਂ ਮੇਨ ਚੀਜ਼ ਨਾਲ ਆਏ ਆਉਣੇ ਵਾਲਾ ਮਗਰ ਸੀਸਾ ਬਲੌਗ ਬਣਾਉਣ ਦਾ ਹੋਰ ਕੰਮ ਦਾ ਵਧੀਆ ਆ ਗਿਆ।
ਲੈ ਹੋਰ ਹੁਣ।
ਆ ਗਏ ਬੱਲੇ। ਹਾਂਜੀ ਲਓ ਜੀ, ਉੱਥੇ ਵਾਸ਼ਰੂਮ ਗਏ ਸੀਗੇ ਅਸੀਂ, ਉੱਥੇ ਡਰਾਇਰ ਸੀਗੀ, ਡਰਾਇਰ ਤੇ ਆਪਾਂ ਹੁਣ ਵਾਲ ਪਹਿਲਾਂ ਥੱਲੇ ਨੂੰ ਕਰੇ ਵੇ ਸੀ, ਉੱਥੇ ਹੁਣ ਡਰਾਇਰ ਸੀਗੀ, ਮੈਂ ਕਿਹਾ ਚੱਲ ਵਾਲ ਵਾਹ ਹੀ ਲੈਂਦੇ ਆ, ਤਾਂ ਨੂੰ ਕਰ ਲੈਂਦੇ ਆ। ਹਾਂ ਹੁਣ ਉੱਥੇ ਆਪਾਂ ਵਾਲ ਵੂਲ ਸੈੱਟ ਕਰਕੇ ਆਏ, ਮਾੜਾ ਚੈੱਕ ਕਰੋ ਕੁਆਲਿਟੀ ਪਹਿਲਾਂ ਨਾਲੋਂ ਵਧੀਆ ਲੱਗ।